Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦੁਆਰਾ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ, ਸ੍ਰੀ ਹਜ਼ੂਰ ਸਾਹਿਬ ਦੇ ਮਹਾਂਪੁਰਸ਼ਾਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਪੰਜਾਬ ਭਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਸੰਗਤਾਂ ਦੀ ਮੰਗ ਅਨੁਸਾਰ ਪਸ਼ੂਆਂ ਦਾ ਚਾਰਾ, ਪੀਣ ਲਈ ਪਾਣੀ, ਆਟਾ, ਦਾਲਾਂ, ਘਿਓ, ਖੰਡ, ਪੱਤੀ ਆਦਿ ਤੋਂ ਇਲਾਵਾ ਕੰਬਲ, ਦਵਾਈਆਂ ਅਤੇ ਹੋਰ ਬੇਅੰਤ ਸਮਾਨ ਪੰਜਾਬ 'ਚ ਹੜ੍ਹਾਂ ਦਾ ਪ੍ਰਕੋਪ ਉਠਾ ਰਹੀਆਂ ਸੰਗਤਾਂ ਨੂੰ ਭੇਜਿਆ ਜਾ ਰਿਹਾ ਹੈ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡਾਂ ਸੋਹਣ, ਵਜ਼ੀਰਪੁਰ, ਸ਼ਮਸ਼ੇਰਪੁਰ, ਚੌਂਤਰਾ, ਚੱਕਰੀ, ਸਲਾਚ, ਤੁੰਗ ਆਦਿ ਪਿੰਡਾਂ 'ਚ ਵੱਡੀ ਪੱਧਰ ਤੇ ਭੇਜਿਆ ਗਿਆ। ਇਹਨਾਂ ਪਿੰਡਾਂ ਦੇ ਲੋਕਾਂ ਜਿੱਥੇ ਗੁਰਦੁਆਰਾ ਲੰਗਰ ਸਾਹਿਬ ਦੇ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਕਿਹਾ ਕਿ ਇਹਨਾਂ ਪਿੰਡਾਂ 'ਚ ਪਸ਼ੂਆਂ ਦੇ ਚਾਰੇ ਦੀ ਬਹੁਤ ਕਿੱਲਤ ਹੈ। ਪੱਠੇ ਮਰ ਗਏ ਹਨ ਤੇ ਬਹੁਤ ਘੱਟ ਪਸ਼ੂਆਂ ਦਾ ਚਾਰਾ ਇਸ ਤਰਫ ਪਹੁੰਚਿਆ। ਇਸੇ ਲਈ ਉਹਨਾਂ ਸ੍ਰੀ ਹਜ਼ੂਰ ਸਾਹਿਬ ਵਿਖੇ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਬੇਨਤੀ ਕੀਤੀ ਤਾਂ ਉਹਨਾਂ ਤੁਰੰਤ ਪਸ਼ੂਆਂ ਦੇ ਚਾਰੇ ਸਮੇਤ ਹੋਰ ਬਹੁਤ ਸਮੱਗਰੀ ਉਪਲਬਧ ਕਰਵਾ ਦਿੱਤੀ। ਉਹਨਾਂ ਕਿਹਾ ਕਿ ਉਹ ਭਾਈ ਰੁਪਿੰਦਰ ਸਿੰਘ ਸ਼ਾਮਪੁਰਾ, ਜਥੇਦਾਰ ਬਾਬਾ ਹੁਸ਼ਿਆਰ ਸਿੰਘ ਭੁੱਲਰ ਤੇ ਸਮੂਹ ਸੇਵਾਦਾਰਾਂ ਦੇ ਧੰਨਵਾਦੀ ਹਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਦਮਨ ਬਾਜਵਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ ਚਾਰਾ ਲੈਣ ਵਾਸਤੇ ਡੰਗਰਾਂ ਦਾ, ਜਿਹੜਾ ਕਿ ਸਾਡੇ ਏਰੀਆ ਗੁਰਦਾਸਪੁਰ ਦੇ ਵਿੱਚ ਪਿੰਡ ਵਜ਼ੀਰਪੁਰ, ਸ਼ਮਸ਼ੇਰਪੁਰ, ਚੌਂਤਰਾ, ਸਲੈਚ ਤੇ ਚੱਕਰੀ ਔਰ ਨਾਲ ਲੱਗਦੇ ਮਕੌੜਾ ਪੱਤਣ ਦੇ ਪਿੰਡ, ਬਹੁਤ ਹੀ ਬੁਰਾ ਹਾਲ ਇਹਨਾਂ ਪਿੰਡਾਂ ਦੇ ਵਿੱਚ। ਤਕਰੀਬਨ 15 ਤੋਂ 18 ਫੁੱਟ ਪਾਣੀ ਜਿਹੜਾ ਚੜ੍ਹ ਗਿਆ ਸੀਗਾ। ਤੇ ਅਸੀਂ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ, ਇਹਨਾਂ ਨੂੰ ਬੇਨਤੀ ਕੀਤੀ ਸੀਗੀ ਲੰਗਰ ਸਾਹਿਬ ਹਜੂਰ ਸਾਹਿਬ ਵਾਸਤੇ, ਤੇ ਉਹਨਾਂ ਨੇ ਸਾਡੇ ਲਈ ਸੇਵਾ ਜਿਹੜੀ ਆ ਉਹ ਸਾਡੇ ਇਸ ਏਰੀਆ ਵਾਸਤੇ ਭੇਜੀ ਆ, ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲੋਂ ਸੇਵਾਵਾਂ ਪਹਿਲੇ ਵੀ ਅਸੀਂ ਲੈਂਦੇ ਆ ਰਹੇ ਹਾਂ ਤੇ ਇਸ ਏਰੀਆ ਵਾਸਤੇ ਉਹਨਾਂ ਕੋਲ ਸੇਵਾਵਾਂ ਫਿਰ ਆਪਾਂ ਲੈਂਦੇ ਰਵਾਂਗੇ।